ਅੱਜ ਰਿਕਾਰਡ ਤੋੜ ਯਾਤਰਾ ਜਿਹੜੀ ਕਿ ਆਪਣੇ ਆਪਣੇ ਆਪ 'ਚ ਇੱਕ ਆਪ ਹੀ ਹੋ ਨਿਬੜੀ, ਕਿਉਂਕਿ ਅਠਾਈ ਕਿਲੋਮੀਟਰ ਦਾ ਸਫ਼ਰ ਸੀਗਾ। ਜਦੋਂ ਮੈਂ ਪਿਛਲੇ ਦਿਨਾਂ ਦੇ ਵਿੱਚ ਸਫ਼ਰ ਬਣਾ ਰਿਹਾ ਸੀਗਾ ਤਾਂ ਮੈਨੂੰ ਇਹ ਲੱਗਦਾ ਸੀਗਾ ਕਿ ਮੈਂ ਬਹੁਤ ਵੱਡਾ ਕਰ ਲਿਆ, ਕਿਉਂਕਿ ਬਾਕੀ ਹਲਕਿਆਂ 'ਚ ਕਈਆਂ 'ਚ ਪੰਜ ਪੰਜ, ਸੱਤ ਸੱਤ, ਦਸ ਦਸ ਕਿਲੋਮੀਟਰ ਦੇ ਪ੍ਰੋਗਰਾਮ ਬਣੇ। ਮੇਰਾ ਅਠਾਈ ਕਿਲੋਮੀਟਰ ਦਾ ਦਾ ਪ੍ਰੋਗਰਾਮ ਸੀਗਾ ਤੇ ਮੈਨੂੰ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ। ਮੈਂ ਗੁਰੂ ਨਾਨਕ ਮਹਾਰਾਜ ਦੇ ਘਰ 'ਚ ਅਰਦਾਸਾਂ ਬੇਨਤੀਆਂ ਕਰ ਰਹੀ, ਪਾਤਸ਼ਾਹ ਮੇਰੀ ਲਾਜ ਰੱਖੀ। ਪਰ ਜਿਹੜਾ ਲੋਕਾਂ ਵੱਲੋਂ ਪਿਆਰ ਸਤਿਕਾਰ ਮਿਲ ਰਿਹਾ ਸੀਗਾ, ਮੈਨੂੰ ਇਹ ਵੀ ਲੱਗਦਾ ਸੀਗਾ ਵੀ ਲੋਕ ਮੇਰੀ ਪਿਆਰ ਨਾਲ ਝੋਲੀ ਭਰ ਦੇਣਗੇ। ਸੋ ਅੱਜ ਅਠਾਈ ਕਿਲੋਮੀਟਰ ਦੇ ਵਿੱਚ ਇੱਕ ਇੰਚ ਜਗ੍ਹਾ ਨਹੀਂ ਲੱਭੀ ਜਿੱਥੇ ਕਿ ਵਿਅਕਤੀ, ਆਮ ਲੋਕ, ਸਾਰੇ ਲੋਕ ਉੱਥੇ ਸਵਾਗਤ ਵਾਸਤੇ ਨਾ ਆਏ ਹੋਣ। ਸੋ ਛੇ ਘੰਟੇ ਲੱਗੇ ਨੇ, ਸੱਤ ਘੰਟੇ ਅਠਾਈ ਕਿਲੋਮੀਟਰ ਸਫ਼ਰ ਤੈਅ ਕਰਨ ਨੂੰ। ਸੋ ਮੈਂ ਆਪਣੇ ਵੱਲੋਂ ਦਿਲੋਂ ਧੰਨਵਾਦ ਕਰਦਾ, ਪ੍ਰਧਾਨ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਬਿਮਾਰ ਸੀਗੇ, ਕੱਲ੍ਹ ਮੈਂ ਜਦੋਂ ਰਾਤੀ ਉਹਨਾਂ ਨਾਲ ਗੱਲ ਕੀਤੀ ਸੀ ਤਾਂ ਮੈਨੂੰ ਕਹਿ ਰਹੇ ਸੀ ਕਿ ਥੋੜ੍ਹਾ ਜਿਹਾ ਸਫ਼ਰ ਮੇਰੇ ਤੋਂ ਤੈਅ ਕਰਵਾ ਲਈ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੀ ਸਿਹਤ ਵਾਹਿਗੁਰੂ ਕਿਰਪਾ ਕਰੇ ਕਿ ਪਹਿਲਾਂ ਨਾਲੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਗੁੜ੍ਹਤੀ ਹੈ ਉਹ ਅੱਜ ਸਿੱਧ ਕਰਤੀ ਉਹਨਾਂ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੂਰਨਿਆਂ ਤੇ ਚੱਲਣ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਔਰ ਉਹਨਾਂ ਨੇ ਪਿਆਰ ਖੱਟਿਆ ਤੇ ਲੋਕਾਂ ਨੇ ਪਿਆਰ ਅਜੇ ਉਹਨਾਂ ਦੀਆਂ ਝੋਲੀਆਂ ਭਰ ਕੇ ਭੇਜਿਆ ਤੇ ਮੇਰੇ ਵਰਗੇ ਨਿਮਾਣੇ ਵਿਅਕਤੀ ਤੇ ਵੀ ਲੋਕਾਂ ਨੇ ਕਿਰਪਾ ਕੀਤੀ। ਮੈਂ ਦਿਲੋਂ ਧੰਨਵਾਦ ਕਰਦਾ। ਲੱਗਦਾ ਸੀ ਵੀ ਮੈਂ ਸ਼ਾਇਦ ਹਸਪਤਾਲ ਨਾ ਚਲਾ ਜਾਵਾਂ, ਕਿਉਂਕਿ ਦਿਲ ਇਹਨਾਂ ਦਾ ਰੋ ਰਿਹਾ ਸੀਗਾ ਤੇ ਘਬਰਾ ਰਿਹਾ ਸੀਗਾ ਕਿ ਸਾਨੂੰ ਸੱਤ ਅੱਠ ਦਿਨ, ਦਸ ਦਿਨ ਹੋ ਗਏ ਮਿਹਨਤ ਕਰਦਿਆਂ ਨੂੰ, ਜਿੱਥੇ ਮੇਰੇ ਸਰਕਲ ਜਥੇਦਾਰ ਸਾਹਿਬ ਸਾਰੇ ਲੱਗੇ ਹੋਏ ਸੀਗੇ, ਮੇਰੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਸਾਰੇ ਲੱਗੇ ਹੋਏ ਸੀਗੇ, ਸਾਡੇ ਪ੍ਰਧਾਨ ਜਿਹੜੇ ਸਰਕਲਾਂ ਦੇ ਉਹ ਸਾਰੇ ਲੱਗੇ ਹੋਏ ਸੀਗੇ, ਸਮੁੱਚੀ ਟੀਮ ਕੰਮ ਕਰਨ ਲੱਗੀ ਹੋਈ ਸੀਗੀ। ਮੈਂ ਆਪਣੀ ਟੀਮ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬੜੀ ਵਿਉਂਤਬੰਦੀ ਨਾਲ ਇਕੱਲੇ ਇਕੱਲੇ ਵਿਅਕਤੀ ਨਾਲ ਟੱਚ ਕਰਕੇ, ਇਕੱਲੇ ਇਕੱਲੇ ਵਿਅਕਤੀ ਤੱਕ ਪਹੁੰਚ ਕਰਕੇ ਇਸ ਇਸ ਯਾਤਰਾ ਨੂੰ ਕਾਮਯਾਬ ਕੀਤਾ। ਸੋ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਤੇ ਮੈਨੂੰ ਵੱਡੀ ਕਿਰਪਾ ਕੀਤੀ ਹੈ ਕਿ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜਿਹੜੇ ਕਿ ਬਿਮਾਰ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਆਏ, ਤੇ ਨਹੀਂ ਤਾਂ ਮੇਰੇ ਕੋਲ ਕੋਈ ਸ਼ਬਦ ਨਹੀਂ ਕਿ ਉਹਨਾਂ ਦਾ ਮੈਂ ਧੰਨਵਾਦ ਕਰਾਂ, ਤੇ ਆਮ ਜਿਹੜੇ ਪਬਲਿਕ ਹੈ ਸਾਰੀ ਉਹਨਾਂ ਦਾ ਮੈਂ ਧੰਨਵਾਦ ਕਰਾਂ। ਮੈਂ ਦਿਲੋਂ ਧੰਨਵਾਦ ਕਰਦਾ। ਜ਼ਿਆਦਾ ਅਪ ਹੋਈ ਆ ਜਿਹੜੇ ਝੂਠੇ ਲੋਕ ਸੀਗੇ, ਜਿਨ੍ਹਾਂ ਨੇ ਝੂਠ ਬੋਲ ਕੇ ਸਰਕਾਰਾਂ ਬਣਾਈਆਂ ਸਨ, ਅੱਜ ਲੋਕ ਉਹਨਾਂ ਦੇ ਝੂਠ ਦਾ ਪਰਦਾ ਖੋਲ੍ਹ ਕੇ ਸਾਰੇ ਸੜਕਾਂ ਤੇ ਖੜ੍ਹੇ ਸੀਗੇ, ਕਿਉਂਕਿ ਜਿਹੜੀਆਂ ਪੰਜਾਬ ਦੇ ਵਿੱਚ ਠੱਗੀਆਂ ਲੱਗੀਆਂ, ਪੰਜਾਬ ਦੇ ਵਿੱਚ ਜਿੰਨਾ ਗਰੰਟੀਆਂ ਵਾਰੰਟੀਆਂ ਜਿੰਨੀਆਂ ਇਹਨਾਂ ਨੇ ਦਿੱਤੀਆਂ, ਹੰਡਰਡ ਪਰਸੈਂਟ ਝੂਠੀਆਂ ਨਿਕਲ ਗਈਆਂ। ਪਹਿਲਾਂ ਪੰਜ ਸਾਲ ਕਾਂਗਰਸ ਦੀ ਸਰਕਾਰ, ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਬਹੁਤ ਕੁਝ ਕਿਹਾ ਸੀਗਾ, ਤੇ ਉਦੋਂ ਬਾਅਦ 'ਚ ਵੱਡਾ ਗੱਪੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਜਿਹੜਾ ਜੇਲ੍ਹ 'ਚ ਬੈਠਾ, ਜਿਹੜਾ ਭ੍ਰਿਸ਼ਟਾਚਾਰ ਨੂੰ ਕਹਿੰਦਾ ਸੀ ਮੈਂ ਕਿਤੇ ਪਲਣ ਨਹੀਂ ਦਊਂਗਾ, ਅੱਜ ਭ੍ਰਿਸ਼ਟਾਚਾਰ ਕਰਕੇ ਉਹ ਜੇਲ੍ਹ 'ਚ ਬੈਠਾ। ਸੋ ਇਹ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਜਿਹੜੇ ਲੋਕ ਨੇ ਇਹ ਕਾਬਲ ਨਹੀਂ ਜਿਨ੍ਹਾਂ ਨੂੰ ਅਸੀਂ ਮੁੱਖ ਮੰਤਰੀ ਬਣਾ ਲਿਆ, ਇਹ ਕਾਬਲ ਨਹੀਂ ਜਿਨ੍ਹਾਂ ਨੂੰ ਅਸੀਂ ਐਮ ਐਲ ਏ ਬਣਾ ਲਿਆ, ਇਹਨਾਂ 'ਚ ਕਾਬਲੀਅਤ ਦਾ ਇੱਕ ਕਣ ਵੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਤੇ ਲੋਕ ਵਿਸ਼ਵਾਸ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਦੇ ਹਿੱਤਾਂ ਦੇ ਖੜ੍ਹਨਾ, ਕਿਉਂਕਿ ਪਹਿਲਾਂ ਵੀ ਜੋ ਕੁਛ ਅੱਜ ਨਜ਼ਰ ਆਉਂਦਾ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਹੋਇਆ ਨਜ਼ਰ ਆਉਂਦਾ, ਇਹਨਾਂ ਦੇ ਕੋਲੋਂ ਇੱਕ ਤਿਣਕਾ ਵੀ ਨਿਸ਼ਾਨੀ ਨਹੀਂ ਦੇ ਸਕੇ। ਸੋ ਮੈਂ ਲੋਕ ਜਿਹੜੇ ਹੈ ਇਹਨਾਂ ਤੋਂ ਦੁਖੀ ਹੋ ਚੁੱਕੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਿਆਰ ਸਤਿਕਾਰ ਲੋਕ ਝੋਲੀਆਂ ਭਰ ਰਹੇ ਨੇ, ਇਸ ਕਰਕੇ ਮੈਂ ਧੰਨਵਾਦ ਕਰਦਾ। ਉਸ ਵਿਅਕਤੀ ਨੂੰ ਇਹ ਨਹੀਂ ਪਤਾ ਜਿਹੜਾ ਵਿਅਕਤੀ ਕਹਿੰਦਾ ਸੀਗਾ ਕਿ ਜਿਹੜੇ ਵਿਅਕਤੀਆਂ ਨੂੰ ਸਿਕਿਉਰਿਟੀ ਦੀ ਪ੍ਰੋਬਲਮ ਹੈ ਉਹ ਮੁਰਗੀ ਖਾਨੇ ਖੋਲ੍ਹ ਲੈਣ। ਹੁਣ ਤੁਸੀਂ ਦੇਖੋ ਕਿ ਜਿੰਨੇ ਪਹਿਲਾਂ ਹੀ ਮੁੱਖ ਮੰਤਰੀਆਂ ਕੋਲ ਸਿਕਿਉਰਟੀਆਂ ਸੀਗੀਆਂ, ਉਦੋਂ ਚਾਰ ਗੁਣਾ ਵੱਧ ਸਿਕਿਉਰਟੀਆਂ ਨੇ। ਇੱਕ ਮੁੱਖ ਮੰਤਰੀ ਕੋਲ ਇੱਕ ਕੋਠੀ ਸੀ, ਚਾਰ ਕੋਠੀਆਂ ਘੇਰੀ ਬੈਠਾ। ਦਿੱਲੀ ਦੇ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਰਾਜਨੀਤੀ 'ਚ ਆਉਣਾ ਹੀ ਨਹੀਂ, ਉਹ ਚਾਰ ਕੋਠੀਆਂ ਘੇਰੀ ਬੈਠਾ। ਇਹਨਾਂ ਲੋਕਾਂ ਦਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਜਿਹੜਾ ਬਹੁਤ ਵੱਡਾ ਹੈ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਦੇ ਪੁੱਤਰ ਨੇ, ਕਦੇ ਭੁੱਲਣਾ ਨਹੀਂ ਚਾਹੀਦਾ ਪੰਜਾਬੀਆਂ ਨੂੰ। ਉਹਨਾਂ ਦੀ ਗੁੜ੍ਹਤੀ ਲਈ ਹੋਈ ਹੈ। ਉਹਨਾਂ ਨੇ ਪੰਜਾਬ ਬਚਾਉਣ ਦਾ ਜਿਹੜਾ ਬੀੜਾ ਚੁੱਕਿਆ ਤੇ ਪੰਜਾਬੀਆਂ ਨੇ ਕਮਰ ਕੱਸਾ ਕੱਸ ਕੇ ਉਹਨਾਂ ਦਾ ਸਾਥ ਦੇਣ ਦਾ ਮਨ ਬਣਾ ਲਿਆ। ਸੋ ਭਗਵੰਤ ਮਾਨ ਵੜ ਕੇ ਦਿਖਾ, ਜੇ ਜਿਹੜਾ ਕਹਿੰਦਾ ਸੀ ਮੁਰਗੀ ਖਾਨੇ ਖੋਲ੍ਹ ਲਓ ਜੇ ਸਿਕਿਉਰਿਟੀ ਲੋੜ ਹੈ। ਅੱਜ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਫਿਰ ਕੇ ਗਿਆ, ਤੂੰ ਫਿਰ ਕੇ ਦਿਖਾ ਦੇ ਮੈਨੂੰ ਦਸ ਇੰਚ ਵੀ, ਜੇ ਲੋਕ ਤੈਨੂੰ ਘੇਰ ਕੇ ਤੇਰੇ ਕਿੱਦਾਂ ਦਾ ਹਾਲ ਕਰ ਦੇਣ। ਮੈਂ ਕਹਿਣਾ ਨਹੀਂ ਚਾਹੁੰਦਾ ਉਹਨਾਂ ਸ਼ਬਦਾਂ ਨਾਲ, ਲੋਕ ਇਦਾਂ ਦੀ ਤਿਆਰੀ ਕਰੀ ਬੈਠੇ। ਲੋਕ ਲੋਕ ਸਭਾ ਦੀ ਜਿਹੜੀ ਚੋਣ ਆ, ਲੋਕਾਂ ਨੇ ਮਨ ਬਣਾ ਲਿਆ। ਅੱਜ ਇਸ ਯਾਤਰਾ ਤੋਂ ਸਿੱਧ ਹੋ ਗਿਆ ਕਿ ਲੋਕ ਜਿਹੜੇ ਨੇ ਪਾਰਲੀਮੈਂਟ ਦੇ ਚੋਣ ਦੇ ਵਿੱਚ ਪੰਜਾਬ ਦੀ ਹਿੱਤਾਂ ਦੀ ਪਾਰਟੀ ਜਿਹੜੀ ਹੈ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਜਿਹੜੀ ਪਾਰਟੀ ਹੈ, ਗਰੀਬਾਂ ਦੀ ਜਿਹੜੀ ਪਾਰਟੀ ਹੈ, ਮਜ਼ਦੂਰਾਂ ਦੀ ਪਾਰਟੀ ਹੈ, ਕਿਸਾਨਾਂ ਦੀ ਪਾਰਟੀ ਹੈ, ਉਹਨੂੰ ਲੋਕ ਜਿਤਾਉਣ ਵਾਸਤੇ ਤਤਪਰ ਖੜੇ ਨੇ, ਕਿਉਂਕਿ ਹਰ ਵਿਅਕਤੀ ਦੀ ਸਾਂਝ ਹੈ ਇਸ ਪਾਰਟੀ 'ਚ। ਇਹ ਵਿਅਕਤੀ ਕਿਸੇ ਵੀ ਕਿਸੇ ਦੀ ਵੱਖਰੀ ਕਿਸੇ ਦੀ ਪਾਰਟੀ ਨਹੀਂ। ਔਰ ਸਾਰੀ ਜਦੋਂ ਸਾਡੀਆਂ ਚੋਣ ਮੈਨੀਫੈਸਟੋ ਵੀ ਬਣਦੀਆਂ ਨੇ ਤਾਂ ਲੋਕਾਂ ਦੇ ਨੀਚੋਂ ਨੀਚੋਂ ਸਾਰੀਆਂ ਪਾਲਿਸੀਆਂ ਲੈਂਦੇ ਹਾਂ, ਹਰ ਬੰਦੇ ਨੂੰ ਪੁੱਛਦੇ ਹਾਂ ਕਿ ਤੈਨੂੰ ਕੀ ਤਕਲੀਫ, ਕਿਹਨੂੰ ਕੀ ਤਕਲੀਫ, ਉਹ ਸਾਰੀਆਂ ਤਕਲੀਫਾਂ ਚੋਣ ਮੈਨੀਫੈਸਟੋ ਲੈ ਕੇ ਆਉਂਦੇ ਹਾਂ ਤੇ ਹੰਡਰਡ ਪਰਸੈਂਟ ਉਹਨਾਂ ਨੂੰ ਪੂਰਾ ਕਰਦੇ ਹਾਂ। ਇਹਨਾਂ ਦੇ ਚੋਣ ਮੈਨੀਫੈਸਟੋ ਵੀ ਝੂਠੇ ਤੇ ਆਪ ਵੀ ਝੂਠੇ। ਸੋ ਝੂਠ ਦੀ ਜਿਹੜੀ ਕਾਠ ਦੀ ਹਾਂਡੀ ਆ ਵਾਰ-ਵਾਰ ਚੜ੍ਹਦੀ ਨਹੀਂ, ਕਾਠ ਦੀ ਹਾਂਡੀ ਹੁਣ ਫੁੱਕ ਚੁੱਕੀ ਹੈ। ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਹੋਰ ਕੋਈ ਨੇ, ਇਹਨਾਂ ਸਾਰਿਆਂ ਦਾ ਵਾਜਾ ਵੱਜ ਚੁੱਕਿਆ। ਪੰਜਾਬ ਨਾਲ ਪੰਜਾਬੀ ਖੜ ਗਏ ਨੇ, ਅਕਾਲੀ ਦਲ ਨਾਲ ਖੜ ਗਏ ਨੇ।